ਜਦ ਮੈਂ ਦੇਖਿਆ ਮੇਰੀ ਮਾਤਾ ਤੇ ਮੇਰੀ ਸਿਸਟਰ ਰੋ ਰਹੇ ਸੀਗੇ। ਪਿੱਛੇ ਟ੍ਰੇਨ ਦੇ ਵਿੱਚ ਪੱਥਰਬਾਰੀ ਹੋਈ ਬਹੁਤ ਜ਼ਿਆਦਾ, ਕਈ ਲੋਕਾਂ ਦੇ ਸੱਟ ਲੱਗਿਆ ਤੇ ਮੈਂ ਜਦ ਆਪਣੇ ਛੋਟੇ ਜਵਾਕ ਨੂੰ ਦੇਖਿਆ ਤਾਂ ਛੋਟੇ ਜਵਾਕ ਦਾ ਵੀ ਸਿਰ ਬਹੁਤ ਜ਼ਿਆਦਾ ਖੁੱਲਿਆ ਹੋਇਆ ਸੀਗਾ, ਅੰਦਰੋਂ ਸਿਰ ਦਾ ਹੱਡੀ ਟੁੱਟ ਗਿਆ ਉਹਦਾ।
ਹੂੰ। नाम है आपका?
ਮੇਰਾ ਵਿਨੋਦ ਦਾਸ ਹੈ ਜੀ।
अच्छा विनोद जी, हुआ क्या आज?
ਐਕਚੁਅਲੀ ਨਾ ਮੇਰੀ ਸਿਸਟਰ ਆ ਰਹੀ ਸੀ ਰਾਜਸਥਾਨ ਤੋਂ।
जी।
क्या ਨਾਮ?
ਮੇਰੀ ਸਿਸਟਰ ਦਾ ਸਵੀਤਾ ਰ- ਕੁਮਾਰੀ ਹੈ ਜੀ।
ਅੱਛਾ, ਤੇ ਕੀ ਹੋਇਆ ਕੀ ਅੱਜ?
ਤੇ ਤੇ ਉਹ ਆ ਰਹੇ ਸੀਗੇ ਤੇ ਮੈਂ ਉਹਨਾਂ ਨੂੰ ਪਿਕ ਕਰਨ ਸਟੇਸ਼ਨ ਗਿਆ ਸੀਗਾ। ਜਦ ਮੈਂ ਉੱਥੇ ਉ- ਗਿਆ ਪਹੁੰਚਿਆ, ਜਦ ਮੈਂ ਦੇਖਿਆ ਮੇਰੀ ਮਾਤਾ ਤੇ ਮੇਰੀ ਸਿਸਟਰ ਰੋ ਰਹੇ ਸੀਗੇ।
ਹੂੰ।
ਜਦ ਮੈਂ ਉਹਨਾਂ ਤੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਪਿੱਛੇ ਟ੍ਰੇਨ ਦੇ ਵਿੱਚ ਪੱਥਰਬਾਰੀ ਹੋਈ ਬਹੁਤ ਜ਼ਿਆਦਾ, ਕਈ ਲੋਕਾਂ ਦੇ ਸੱਟ ਲੱਗਿਆ ਤੇ ਮੈਂ ਜਦ ਆਪਣੇ ਛੋਟੇ ਜਵਾਕ ਨੂੰ ਦੇਖਿਆ ਤਾਂ ਛੋਟੇ ਜਵਾਕ ਦਾ ਵੀ ਸਿਰ ਬਹੁਤ ਜ਼ਿਆਦਾ ਖੁੱਲਿਆ ਹੋਇਆ ਸੀਗਾ, ਅੰਦਰੋਂ ਸਿਰ ਦਾ ਹੱਡੀ ਟੁੱਟ ਗਿਆ ਉਹਦਾ ਤੇ ਇੱਥੇ ਕਹਿੰਦੇ ਨਹੀਂ ਰੱਖ ਸਕਦੇ, ਪੀਜੀਆਈ ਰੈਫਰ ਕਰ ਰਹੇ ਆ।
ਹੂੰ।
ਇੱਦਾਂ ਹੀ
ਅੱਛਾ, ਹਲੇ ਦੀ
ਹਾਲਤ ਉਹਦੀ ਠੀਕ ਨਹੀਂ ਗੀ?
ਹਾਲਤ ਠੀਕ ਨਹੀਂ ਹੈ ਜੀ, ਉਹ ਸੀਰੀਅਸ ਹੈ ਜੀ।
ਹਲੇ ਉਹਦੀ ਮੰਮੀ ਨੂੰ ਤਾਂ ਨਹੀਂ ਦੱਸਿਆ ਮਾਤਾ ਨੂੰ?
ਨਹੀਂ, ਉਹਦੀ ਮੰਮਾ ਨੂੰ ਮੰਮਾ ਨੂੰ ਪੂਰੀ ਗੱਲ ਨਹੀਂ ਦੱਸੀ ਜੀ। ਐਕਚੁਅਲੀ ਉਹਦਾ ਮੰਮਾ ਦਾ ਵੀ ਹਜੇ ਆਪਰੇਸ਼ਨ ਹੋਇਆ ਜੀ, ਉਹਦੇ ਢਿੱਡ ਦੇ ਟਾਂਕੇ ਲੱਗੇ ਆ ਜੀ ਹਜੇ।
ਠੀਕ ਹੈ, ਬੱਚੇ ਦੀ ਹਾਲਤ ਕਾਫੀ ਨਾਜ਼ੁਕ ਹੈ।
ਉਹਦਾ ਬਹੁਤ ਜ਼ਿਆਦਾ ਨਾਜ਼ੁਕ ਹੈ ਜੀ।
ਕਿ ਵੱਟੇ ਵਗੈਰਾ ਮਾਰੇ ਗਏ ਕੀ?
ਵੱਟੇ ਵਗੈਰਾ ਬਹੁਤ ਕਹਿੰਦੇ ਜੀ, ਬਹੁਤ ਪੱਥਰਬਾਰੀ ਹੋਈ ਆ ਉੱਥੇ।
ਬੱਚੇ ਦਾ ਨਾਂ- ਅੱਛਾ, ਬੱਚੇ ਦਾ ਨਾਮ ਕੀ?
ਉਹ
ਪ੍ਰਿੰਸ ਨਾਮ ਹੈ ਜੀ।
ਪ੍ਰਿੰਸ।
ਇਹ ਸ਼ਰਾਰਤੀ ਅਨਸਰਾਂ ਨੇ ਮਾਰੇ ਜਾਂ ਕਿੱਦਾਂ?
ਇਹ ਸ਼ਰਾਰਤੀ ਮਾਰਿਆ ਹੋਣਾ ਜੀ, ਇਹ ਤਾਂ ਕੋਈ ਜਾਂ ਤਾਂ ਬਹੁਤ ਬਹੁਤ ਲੋਕਾਂ ਦੇ ਲੱਗੇ ਜੀ।
ਹੋਰ ਵੀ ਕਿੰਨੇ ਲੋਕਾਂ ਦੇ ਲੱਗੇ?
ਇੱਥੇ ਤੱਕ ਕਿ ਜਿਹੜਾ ਟ੍ਰੇਨ ਚਲਾ ਰਿਹਾ ਸੀ ਡਰਾਈਵਰ, ਉਹ ਆਪ ਆ ਕੇ ਉਤਰ ਕੇ ਵੀ ਕਿਹਾ ਮੇਰੇ ਵੀ ਲੱਗਿਆ ਜੀ। ਉਹ ਡਰਾਈਵਰ।
ਟ੍ਰੇਨ ਕਿਹੜੀ ਸੀ?
ਟ੍ਰੇਨ ਸਰ ਸਤਲੁਜ ਐਕਸਪ੍ਰੈਸ ਸੀਗੀ।
ਕਿੰਨੇ ਲੋਕ ਆ ਰਹੇ ਸੀ ਤੁਹਾਡੇ ਘਰ ਦੇ?
ਮੇਰੇ ਘਰ ਦੇ ਤਿੰਨ ਮੈਂਬਰ ਸੀਗੇ, ਦੋ ਜਵਾਕ ਸੀਗੇ, ਪੰਜ ਮੈਂਬਰ ਸੀ ਟੋਟਲ।
ਕੀ ਕੀ ਨਾਮ ਸੀ ਜਿਹੜੇ ਆ ਰਹੇ ਸੀ?
ਮੇਰੇ ਬ੍ਰਦਰ ਆ ਰਿਹਾ ਸੀਗਾ, ਉਹਦਾ ਨਾਮ ਰਘੁਵੰਸ਼ ਆ। ਮੇਰੀ ਮੋਮ ਆ ਰਹੀ ਸੀ, ਉਹਨਾਂ ਦਾ ਨਾਮ ਰਾਜੂ ਦੇਵੀ ਆ। ਮੇਰੀ ਸਿਸਟਰ ਆ ਰਹੀ ਸੀ, ਉਹਦਾ ਨਾਮ ਸਵੀਤਾ ਕੁਮਾਰੀ ਆ। ਤੇ ਇਹ ਮੇਰਾ ਛੋਟਾ ਭਾਂਜਾ ਆ ਰਿਹਾ ਸੀਗਾ, ਉਹਦਾ ਨਾਮ ਪ੍ਰਿੰਸ ਹੈ, ਜਿਹਦੇ ਲੱਗੀ ਸੱਟ। ਤੇ ਹਜੇ ਇੱਕ ਕੁੜੀ ਤੇਰਾਂ ਚੌਦਾਂ ਦਿਨਾਂ ਦੀ ਆ, ਉਹਦਾ ਨਾਮ ਨਹੀਂ ਰੱਖਿਆ ਅਜੇ ਤੱਕ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। ਪੱਚੀ ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ ਸਤਾਸੀ ਦੋ ਪੰਜਾਹ ਚਾਲੀ ਛੇ ਅਠਵੰਜਾ, eight seven two five zero four zero six five eight.